ਗੁਰੂ ਰੂਪ ਗੁਰੂ ਕੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਜਿਸ ਮੌਕੇ ਸੋਢੀ ਸੁਲਤਾਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਨੇ ਆਪਣਾ ਸਰੀਰ ਸ਼੍ਰੀ ਗੋਇੰਦਵਾਲ ਸਾਹਿਬ ਛੱਡਿਆ ਅਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਬਾਬੇ ਪ੍ਰਿਥੀ ਚੰਦ ਨੇ ਉੱਥੇ ਜਾ ਕੇ ਬਹੁਤ ਉਪੱਦਰ ਮਚਾਇਆ, ਬੋਲ ਕਬੋਲ ਕੀਤੇ। ਬਾਬੇ ਪ੍ਰਿਥੀ ਚੰਦ ਦੀ ਨਾਰਾਜ਼ਗੀ ਦਾ ਖਿਆਲ ਰੱਖਦਿਆਂ ਹੋਇਆਂ ਬਾਬਾ ਬੁੱਢਾ ਜੀ ਨੇ ਦੋ ਦਸਤਾਰਾਂ ਦਿੱਤੀਆਂ। ਗੁਰੂ ਪੰਚਮ ਪਾਤਸ਼ਾਹ ਮਹਾਰਾਜ ਨੂੰ ਗੁਰਮਤਿ ਦੀ ਗੁਰਤਾ ਗੱਦੀ ਦੀ ਦਸਤਾਰ ਦਿੱਤੀ ਅਤੇ ਬਾਬਾ ਪ੍ਰਿਥੀ ਚੰਦ ਜੀ ਆਪਣੇ ਪਰਿਵਾਰ ਦੇ ਵਿੱਚੋਂ ਵੱਡੇ ਸਨ, ਸੋ ਉਸ ਨਿਯਮ ਦੇ ਮੁਤਾਬਿਕ ਉਹਨਾਂ ਨੂੰ ਦਸਤਾਰ ਦਿੱਤੀ। ਗੁਰੂ ਪ੍ਰਤਾਪ ਸੂਰਜ ਗ੍ਰੰਥ ਦੇ ਮੁਤਾਬਿਕ ਮਰਨੇ ਦੀ ਪੱਗ ਲੈ ਬਾਬਾ ਪ੍ਰਿਥੀ ਚੰਦ ਜੀ ਖੁਸ਼ ਨਹੀਂ ਹੋਇਆ। ਗੁਰਤਾ ਗੱਦੀ ਦੀ ਪੱਗ ਗੁਰੂ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਨੇ ਬੱਧੀ ਅਤੇ ਜਿਹੜੀ ਮਰਨੇ ਦੀ ਪੱਗ ਸੀ ਉਹ ਬਾਬੇ ਪ੍ਰਿਥੀ ਚੰਦ ਜੀ ਨੂੰ ਦਿੱਤੀ ਗਈ। ਬਾਬੇ ਪ੍ਰਿਥੀ ਚੰਦ ਨੇ ਮਨ ਵਿੱਚ ਵਿਚਾਰ ਕੀਤੀ ਕਿ ਮੇਰੀ ਕਿਸੇ ਨੇ ਪੂਜਾ ਪ੍ਰਤਿਸ਼ਠਾ ਨਹੀਂ ਕਰਨੀ, ਕਿਉਂਕਿ ਇਹ ਆਮ ਰਿਵਾਜ ਦੇ ਮੁਤਾਬਿਕ ਮੈਨੂੰ ਪੱਗ ਮਿਲੀ ਹੈ। ਜਿੰਨਾ ਚਿਰ ਮੈਂ ਗੁਰਤਾ ਗੱਦੀ ਦੀ ਪੱਗ ਨਹੀਂ ਲੈਣਾ, ਓਨਾ ਚਿਰ ਮੇਰੀ ਪੂਜਾ ਨਹੀਂ ਹੋਣੀ। ਜਿੱਥੇ ਗੁਰੂ ਪੰਚਮ ਪਾਤਸ਼ਾਹ ਸੁਭਾਇਮਾਨ ਸਨ, ਉੱਥੇ ਜਾ ਕੇ ਬੋਲ ਕਬੋਲ ਕੀਤੇ। ਬੰਸਾਵਲੀ ਨਾਮੇ ਦੇ ਕਰਤਾ ਪ੍ਰੀਤਮ ਸਿੰਘ ਛਿੱਬਰ ਇੱਥੋਂ ਤੱਕ ਲਿਖਦੇ ਹਨ ਕਿ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਪੱਗ ਲੈ ਕੇ ਬਾਬਾ ਪ੍ਰਿਥੀ ਚੰਦ ਨੂੰ ਫੜਾ ਦਿੱਤੀ ਅਤੇ ਕਿਹਾ ਕਿ ਭਾਈ ਸਾਹਿਬ, ਅਗਰ ਇਸ ਪੰਜ ਗਜ ਕੱਪੜੇ ਨਾਲ ਤੁਹਾਨੂੰ ਸ਼ਾਂਤੀ ਮਿਲਦੀ ਹੈ ਤਾਂ ਤੁਸੀਂ ਇਹ ਕੱਪੜਾ ਲੈ ਲਓ, ਪਰ ਜਿਹੜੀ ਗੁਰੂ ਪਿਤਾ ਦੀ ਖੁਸ਼ੀ ਹੈ ਉਹ ਤੁਸੀਂ ਮੇਰੇ ਕੋਲੋਂ ਨਹੀਂ ਲੈ ਸਕਦੇ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਤਿੰਨ ਭਰਾ ਸਨ। ਵੱਡਾ ਭਰਾ ਬਾਬਾ ਪ੍ਰਿਥੀ ਚੰਦ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਤੋਂ ਛੇ ਸਾਲ ਵੱਡਾ ਸੀ। ਮਹਾਦੇਵ ਬਾਬਾ ਪ੍ਰਿਥੀ ਚੰਦ ਤੋਂ ਤਿੰਨ ਸਾਲ ਛੋਟੇ ਸਨ ਅਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਤੋਂ ਵੱਡੇ ਸਨ। ਬਾਬੇ ਪ੍ਰਿਥੀ ਚੰਦ ਦੇ ਪ੍ਰਭਾਵ ਕਰਕੇ ਬਾਬਾ ਮਹਾਦੇਵ ਉਹਨਾਂ ਦੇ ਹੱਕ ਵਿੱਚ ਚਲੇ ਗਏ। ਗੁਰੂ ਕੀਆਂ ਸਿੱਖ ਸੰਗਤਾਂ, ਗੁਰੂ ਕੀ ਰਹਿਮਤ, ਬਾਬਾ ਬੁੱਢਾ ਜੀ, ਭਾਈ ਸਾਹਿਬ, ਭਾਈ ਗੁਰਦਾਸ ਜੀ ਆਦਿਕ ਇਹਨਾਂ ਸਾਰੇ ਗੁਰੂ ਪਿਆਰਿਆਂ ਨੇ ਉਸ ਮੌਕੇ ਗੁਰੂ ਪੰਚਮ ਪਾਤਸ਼ਾਹ ਦਾ ਸਾਥ ਦਿੱਤਾ। ਆਖਿਰਕਾਰ ਸੱਚਾਈ ਦਾ ਬੋਲਬਾਲਾ ਹੁੰਦਾ ਹੈ। ਬਾਬਾ ਪ੍ਰਿਥੀ ਚੰਦ ਤੇ ਮਹਾਦੇਵ ਨੂੰ ਸੰਗਤਾਂ ਨੇ ਮੂੰਹ ਲਾਉਣਾ ਛੱਡ ਦਿੱਤਾ। ਪਰਿਵਾਰ ਦੀ ਅੱਗੇ ਨਾਲੋਂ ਮਾਲੀ ਹਾਲਤ ਪਤਲੀ ਹੋ ਗਈ। ਬਾਬਾ ਮਹਾਦੇਵ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਅਤੇ ਉਸ ਮੌਕੇ ਗੁਰੂ ਦੇ ਮਹਿਲਾਂ 'ਚ ਜਾ ਕੇ ਬਾਬਾ ਮਹਾਦੇਵ ਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕੋਲੋਂ ਆਪਣੀ ਗਲਤੀ ਦੀ ਮਾਫੀ ਮੰਗੀ। ਦੋ ਪੌੜੀਆਂ ਹਨ ਜੋ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਸਿੱਖਿਆ ਦੇ ਰੂਪ ਵਿੱਚ ਉਚਾਰਨ ਕੀਤੀਆਂ, ਜਾਂ ਇਉਂ ਕਹਿ ਸਕਦੇ ਹਾਂ ਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦੋ ਪੁੱਤਰਾਂ ਦਾ ਆਪਸ ਵਿੱਚ ਸੰਵਾਦ ਹੈ, ਵਿਚਾਰ ਚਰਚਾ ਹੈ। ਬਾਬਾ ਮਹਾਦੇਵ ਨੇ ਜਿਵੇਂ ਮਾਫੀ ਮੰਗੀ ਅਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਜਿਵੇਂ ਉਹਨਾਂ ਨੂੰ ਗੁਰੂ ਨਾਲ ਜੁੜਨ ਦੀ ਪ੍ਰੇਰਨਾ ਦਿੱਤੀ, ਪਰਮਾਤਮਾ ਦੀ ਰਹਿਮਤ ਦਾ ਪਾਤਰ ਬਣਨ ਦਾ ਢੰਗ ਤਰੀਕਾ ਦੱਸਿਆ। ਸੋਰਠ ਰਾਗਨੀ ਦੇ ਵਿੱਚ ਗੁਰੂ ਪੰਚਮ ਪਾਤਸ਼ਾਹ ਮਹਾਰਾਜ ਇਹ ਪਾਵਨ ਸ਼ਬਦ ਉਚਾਰ ਰਹੇ ਹਨ। ਪਰਮਾਤਮਾ ਇੱਕ ਹੈ, ਉਚਾਰਨ ਤੇ ਰੱਖਿਆ ਕਰਦਾ ਹੈ, ਉਸਦੇ ਵਰਗਾ ਕੋਈ ਨਹੀਂ, ਉਹ ਮਿਣਿਆ ਤੇ ਤੋਲਿਆ ਨਹੀਂ ਜਾ ਸਕਦਾ। ਜੇਕਰ ਗੁਰੂ ਦੀ ਕਿਰਪਾ ਹੋਵੇ ਤਾਂ ਮਨੁੱਖ ਇਸ ਪਰਮਾਤਮਾ ਦੀ ਵਡਿਆਈ ਨੂੰ ਸਮਝ ਸਕਦਾ ਹੈ।
ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ। ਇਹ ਬਾਬਾ ਮਹਾਦੇਵ ਜੀ ਗੁਰੂ ਪੰਚਮ ਪਾਤਸ਼ਾਹ ਨੂੰ ਕਹਿੰਦੇ ਹਨ ਕਿ ਮਹਾਰਾਜ, ਆਪਣਾ ਇੱਕ ਪਿਤਾ ਗੁਰੂ ਰਾਮਦਾਸ ਮਹਾਰਾਜ ਹੈ ਅਤੇ ਆਪਾਂ ਉਸ ਧੰਨ ਗੁਰੂ ਰਾਮਦਾਸ ਜੀ ਦੇ ਬਾਰਿਕ ਹਾਂ। ਤੁਸੀਂ ਮੇਰੇ ਗੁਰੂ ਭਾਈ ਹੋ, ਕਿਉਂਕਿ ਆਪਾਂ ਨੇ ਆਪਣੇ ਪਿਤਾ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੇ ਕੋਲੋਂ ਅਧਿਆਤਮਕ ਸਿੱਖਿਆ ਲਈ ਹੈ। ਇਸ ਕਰਕੇ ਤੁਸੀਂ ਮੇਰੇ ਭਰਾ ਵੀ ਹੋ, ਗੁਰੂ ਭਾਈ ਵੀ ਹੋ। ਮੈਂ ਤੁਹਾਨੂੰ ਆਪਣਾ ਗੁਰੂ ਤਸਲੀਮ ਕਰਦਾ ਹਾਂ। ਸੁਨ ਮੀਤਾ ਜੀਉ ਹਮਾਰਾ ਬਲ ਬਿਲ ਜਾਸੀ, ਹਰ ਦਰਸ਼ਨ ਦੇਹ ਦਿਖਾਈ। ਭਰਾਵਾਂ ਦਾ ਆਪਸ ਵਿੱਚ ਸ਼ਰੀਕਾ ਹੋ ਜਾਂਦਾ ਹੈ, ਵਿਰੋਧਤਾ ਹੋ ਜਾਂਦੀ ਹੈ, ਪਰ ਮਿੱਤਰ ਨਾਲ ਪਿਆਰ ਤਾਂ ਕਾਇਮ ਰਹਿੰਦਾ ਹੈ। ਇਸ ਕਰਕੇ ਇਕੱਲਾ ਭਰਾ ਹੀ ਨਹੀਂ, ਮੈਂ ਤੁਹਾਨੂੰ ਆਪਣਾ ਮਿੱਤਰ ਸਮਝਦਾ ਹਾਂ ਅਤੇ ਮੈਂ ਮਨ ਕਰਕੇ ਤੇ ਸਰੀਰ ਕਰਕੇ ਤੁਹਾਡੇ ਕੋਲੋਂ ਸਦਕੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ। ਪਰ ਮੇਰੀ ਇੱਕ ਬੇਨਤੀ ਮਤਾ ਤੁਸੀਂ ਗਲਤ ਨਾ ਸਮਝ ਲੈਣਾ ਕਿ ਸ਼ਾਇਦ ਮਹਾਦੇਵ ਤੁਹਾਡੇ ਕੋਲੋਂ ਦੁਨਿਆਵੀ ਪਦਾਰਥ ਲੈਣ ਲਈ ਆਇਆ ਹੈ, ਪੈਸਾ ਧੇਲਾ ਜਾਂ ਲੋੜਾਂ ਦੀ ਪੂਰਤੀ ਲਈ ਆਇਆ ਹੈ। ਬਿਲਕੁਲ ਨਹੀਂ, ਮੇਰਾ ਸਰਦਾ ਹੈ। ਹਾਂ, ਤੁਸੀਂ ਗੁਰੂ ਪਿਤਾ ਦੇ ਪਾਵਨ ਆਸਣ ਤੇ ਸੁਭਾਇਮਾਨ ਹੋ। ਮੇਰੇ ਤੇ ਕਿਰਪਾ ਕਰੋ ਕਿ ਮੈਨੂੰ ਪਰਮਾਤਮਾ ਦੇ ਸਾਕਸ਼ਾਤ ਦਰਸ਼ਨ ਹੋ ਜਾਣ, ਮੈਨੂੰ ਪਰਮਾਤਮਾ ਦੇ ਨੂਰ ਦਾ ਜਲਵਾ ਦਿਸੇ। ਸੁਨ ਮੀਤਾ ਤੂੰ ਰੀ ਕੋ ਬਲ ਜਾਈ, ਇਹ ਮਨ ਤੇਰਾ ਭਾਈ। ਮੇਰੇ ਚੰਦਰੇ ਮਨ ਨੇ ਮੈਨੂੰ ਬੜਾ ਖਰਾਬ ਕੀਤਾ ਤੇ ਅੱਜ ਤੋਂ ਬਾਅਦ ਇਹ ਮੇਰਾ ਮਨ ਤੁਹਾਡਾ ਹੋਇਆ, ਮੈਂ ਆਪਣੀ ਮਰਜ਼ੀ ਨਹੀਂ ਕਰਾਂਗਾ। ਇਸ ਮਨ ਦੇ ਸੰਬੰਧ ਵਿੱਚ ਗ੍ਰੰਥਾਂ ਵਿੱਚ ਬੇਅੰਤ ਮਿਸਾਲਾਂ ਆਉਂਦੀਆਂ ਹਨ। ਮਨ ਨੂੰ ਕਾਬੂ ਕਰਨਾ ਕਿੰਨਾ ਕੁ ਔਖਾ ਹੈ। ਇੱਕ ਛੋਟੀ ਜਿਹੀ ਉਦਾਹਰਨ ਹੈ। ਦਸਮ ਗ੍ਰੰਥ ਵਿੱਚ ਇੱਕ ਪ੍ਰਸੰਗ ਆਉਂਦਾ ਹੈ, ਉਸ ਦਾ ਨਾਮ ਹੈ ਪਾਰਸਨਾਥ ਦੀ ਕਥਾ। ਪੁਰਾਤਨ ਜ਼ਮਾਨੇ ਵਿੱਚ ਇੱਕ ਰਵਾਇਤ ਸੀ, ਜਿਸ ਤਰ੍ਹਾਂ ਅਸੀਂ ਸਿੱਖ ਹੋਣ ਦੇ ਨਾਤੇ ਆਪਣੇ ਘਰਾਂ ਵਿੱਚ ਸਹਿਜ ਪਾਠ, ਅਖੰਡ ਪਾਠ ਆਦਿ ਰਖਵਾਉਂਦੇ ਹਾਂ, ਇਸੇ ਤਰ੍ਹਾਂ ਸਾਡੀ ਭਾਰਤੀ ਵੈਦਿਕ ਪਰੰਪਰਾ ਮੁਤਾਬਿਕ ਲੋਕੀ ਹਵਨ ਰਖਾਇਆ ਕਰਦੇ ਸਨ। ਯੱਗਾਂ ਦੀਆਂ ਵੱਖ-ਵੱਖ ਕਿਸਮਾਂ ਸਨ। ਅਸ਼ਵਮੇਧ ਯੱਗ, ਅਸ਼ਵ ਨੂੰ ਸੰਸਕ੍ਰਿਤੀ ਵਿੱਚ ਘੋੜਾ ਕਹਿੰਦੇ ਹਨ। ਇਹ ਕਾਲੇ ਰੰਗ ਦਾ ਘੋੜਾ ਲੈ ਕੇ, ਜਿਹੜਾ ਬਿਲਕੁਲ ਕਾਲਾ ਹੋਵੇ, ਉਸ ਦਾ ਕੋਈ ਵੀ ਅੰਗ ਚਿੱਟਾ ਨਾ ਹੋਵੇ, ਉਸ ਕਾਲੇ ਘੋੜੇ ਨੂੰ ਪਹਿਲਾਂ ਕੁਝ ਸਮਾਂ ਖੁੱਲ੍ਹਿਆਂ ਛੱਡਣਾ, ਉਪਰੰਤ ਵੇਦਾਂ ਦੇ ਮੰਤਰ ਪੜ੍ਹ ਕੇ ਉਸ ਦੀ ਬੋਟੀ-ਬੋਟੀ ਅਗਨੀ ਦੇ ਵਿੱਚ ਪਾਉਣੀ, ਉਸ ਨੂੰ ਕਹਿੰਦੇ ਸਨ ਅਸ਼ਵਮੇਧ ਯੱਗ। ਦੂਸਰੇ ਨੰਬਰ ਤੇ ਆਉਂਦਾ ਸੀ ਜੰਗਲੀ ਜਾਨਵਰ ਗੈਂਡਾ। ਇਹ ਬੜਾ ਮਸ਼ਹੂਰ ਜਾਨਵਰ ਹੈ। ਉਸ ਗੈਂਡੇ ਦੀ ਬੋਟੀ-ਬੋਟੀ ਕਰਕੇ ਆਹੂਤੀ ਦੇ ਰੂਪ ਵਿੱਚ ਪਾਉਣੀ, ਜਿਸ ਨੂੰ ਕਹਿੰਦੇ ਸਨ ਗੈਂਡਾਮੇਧ ਯੱਗ। ਤੀਸਰੇ ਨੰਬਰ ਤੇ ਹੈਰਾਨੀ ਦੀ ਗੱਲ ਸਮਝਣੀ ਪੈਂਦੀ ਹੈ, ਹਿੰਦੂ ਧਰਮ ਦੇ ਵਿੱਚ ਗਊ ਨੂੰ ਮਾਤਾ ਕਿਹਾ ਗਿਆ ਹੈ ਅਤੇ ਕਈ ਸੁਸਾਇਟੀਆਂ ਬਣੀਆਂ ਹਨ, ਗਊ ਰਕਸ਼ਕ ਸੁਸਾਇਟੀ। ਗਊ ਦੀ ਮਹਾਨਤਾ ਨੂੰ ਮੰਨਦਿਆਂ ਹੋਇਆਂ ਗਊਸ਼ਾਲਾਵਾਂ ਬਣੀਆਂ ਹਨ। ਪਰ ਪਤਾ ਨਹੀਂ ਕੀ ਕਾਰਨ ਹੈ ਕਿ ਉਹਨਾਂ ਯੱਗਾਂ ਦੇ ਵਿੱਚ ਇੱਕ ਯੱਗ ਗਊਮੇਧ ਯੱਗ, ਗਊ ਨਾਮ ਗਊ ਦਾ ਹੈ। ਗਊ ਦੀ ਬੋਟੀ ਬੋਟੀ ਕਰਕੇ ਅੱਗ ਦੇ ਵਿੱਚ ਉਸ ਦੀ ਆਹੂਤੀ ਦੇਣੀ। ਇਹਨਾਂ ਤੋਂ ਚੌਥੇ ਨੰਬਰ ਤੇ ਜੋ ਯੱਗ ਆਉਂਦਾ ਹੈ, ਉਸ ਦਾ ਨਾਮ ਹੈ ਨਿਰਪਮੇਧ ਯੱਗ। ਨਿਰਪ ਦਾ ਅਰਥ ਹੁੰਦਾ ਹੈ ਕਿਸੇ ਰਾਜੇ ਨੂੰ ਪਕੜ ਕੇ ਉਸ ਦੇ ਅੰਗ ਕੱਟ ਕੇ ਅੱਗ ਵਿੱਚ ਪਾ ਕੇ ਉਸ ਨੂੰ ਸਾੜਨਾ, ਉਸ ਨੂੰ ਨਿਰਪਮੇਧ ਯੱਗ ਕਹਿੰਦੇ ਹਨ। ਉਸ ਨੂੰ ਸਾਰੇ ਮਹਾਨ ਸਮਝਦੇ ਸਨ। ਜਿਹੜਾ ਕੰਮ ਥੋੜ੍ਹਾ ਜਿਹਾ ਮਿਹਨਤ ਵਾਲਾ ਹੋਵੇ, ਆਪਾਂ ਉਸ ਨੂੰ ਮਹਾਨ ਸਮਝਦੇ ਹਾਂ। ਜਿਹੜਾ ਕੰਮ ਸੌਖਾ ਹੋਵੇ, ਆਪਾਂ ਉਸ ਦੀ ਕਦਰ ਘੱਟ ਕਰਦੇ ਹਾਂ। ਕਹਿੰਦੇ ਹਨ, ਇਸ ਪ੍ਰਕਾਰ ਉਸ ਪਾਰਸਨਾਥ ਰਾਜੇ ਨੇ ਨਿਰਪਮੇਧ ਯੱਗ ਦਾ ਫੁਰਨਾ ਬਣਾ ਕੇ ਮਾੜੇ ਰਾਜਿਆਂ ਨੂੰ ਕਾਬੂ ਕਰਨਾ ਸ਼ੁਰੂ ਕਰ ਦਿੱਤਾ। ਇਹ ਸਭ ਕੁਝ ਦਸਮ ਗ੍ਰੰਥ ਵਿੱਚ ਲਿਖਿਆ ਹੈ। ਉੱਥੇ ਲਿਖਿਆ ਹੈ ਕਿ ਉਸਨੇ ਇੱਕ ਲੱਖ ਦੇ ਕਰੀਬ ਰਾਜਿਆਂ ਨੂੰ ਕੈਦ ਕਰ ਲਿਆ। ਦਸਮ ਗ੍ਰੰਥ ਅਨੁਸਾਰ ਆਪਣੀ ਧਾਰਮਿਕ ਪਰੰਪਰਾ ਮੁਤਾਬਿਕ ਵਿਚਾਰ ਵਟਾਂਦਰਾ ਕੀਤਾ ਕਿ ਇਹ ਯੱਗ ਕਿਵੇਂ ਕੀਤਾ ਜਾਵੇ, ਕਦੋਂ ਕੀਤਾ ਜਾਵੇ। ਉਸ ਪਾਰਸਨਾਥ ਰਾਜੇ ਦਾ ਇੱਕ ਵਜ਼ੀਰ ਸੀ, ਉਸ ਦਾ ਨਾਮ ਗਿਆਨਦੇਵ ਕਰਕੇ ਲਿਖਿਆ ਹੈ। ਗਿਆਨਦੇਵ ਕਹਿਣ ਲੱਗਾ, ਰਾਜਨ, ਮੈਂ ਤੁਹਾਡਾ ਸੇਵਾਦਾਰ ਹਾਂ ਤੇ ਸੇਵਾਦਾਰ ਹੋਣ ਦੇ ਨਾਤੇ ਮੇਰੀ ਇੱਕ ਬੇਨਤੀ ਹੈ ਕਿ ਤੁਸਾਂ ਰਾਜੇ ਤਾਂ ਕਾਬੂ ਕਰ ਲਏ, ਪਰ ਤਗੜਾ ਰਾਜਾ ਤਾਂ ਅਜੇ ਕਾਬੂ ਨਹੀਂ ਆਇਆ। ਜਿੰਨਾ ਚਿਰ ਉਹ ਰਾਜਾ ਨਾ ਕਾਬੂ ਕੀਤਾ ਜਾਵੇ, ਤੁਹਾਡੇ ਯੱਗ ਕਰਨ ਦਾ ਕੋਈ ਫਾਇਦਾ ਨਹੀਂ। ਪਾਰਸਨਾਥ ਕਹਿਣ ਲੱਗਾ, ਰਾਜਾ ਕਿੱਥੇ ਹੈ? ਦਸਮ ਗ੍ਰੰਥ ਦੇ ਮੁਤਾਬਿਕ ਤੇ ਪੁਰਾਣਾਂ ਦੇ ਮੁਤਾਬਿਕ ਉਹ ਕਹਿਣ ਲੱਗਾ ਕਿ ਉਹ ਮੱਛੀ ਦੇ ਪੇਟ ਵਿੱਚ ਹੈ। ਉਸ ਮੱਛੀ ਦੇ ਪੇਟ ਨੂੰ ਚੀਰ ਕੇ ਮਛੰਦਰਨਾਥ ਜੋਗੀ ਨੂੰ ਕੱਢਿਆ ਗਿਆ। ਮਛੰਦਰਨਾਥ ਕਹਿਣ ਲੱਗਾ, ਰਾਜਨ, ਬੇਨਤੀ ਇਹ ਹੈ ਕਿ ਸਾਰਿਆਂ ਤੋਂ ਵੱਡਾ ਰਾਜਾ ਮਨ ਬਾਣੀ 'ਚ ਲਿਖਿਆ ਹੈ। ਉਸ ਦਾ ਮਨ ਰਾਜਾ ਸੁਲਤਾਨ, ਜਿੰਨਾ ਚਿਰ ਮਨ ਰੂਪੀ ਰਾਜੇ ਨੂੰ ਕਾਬੂ ਨਾ ਕੀਤਾ ਜਾਏ, ਉਹਨਾਂ ਬੇਗਾਨੇ ਪੁੱਤਰਾਂ ਨੂੰ ਮਾਰਨ, ਸਾੜਨ ਤੇ ਵੱਢਣ ਦਾ ਕੀ ਫਾਇਦਾ? ਪਾਕਿਸਤਾਨ ਵਿੱਚ ਹਿੰਦੂਆਂ ਦਾ ਇੱਕ ਤੀਰਥ ਹੈ ਅਤੇ ਹਿੰਦੂ ਭਰਾ ਕਦੇ-ਕਦੇ ਯਾਤਰਾ ਕਰਨ ਵੀ ਜਾਂਦੇ ਹਨ। ਉਸ ਦਾ ਨਾਮ ਹੈ ਕਟਾਖ ਪਰਬਤ। ਉਸ ਕਟਾਖ ਪਰਬਤ ਵਾਲੀ ਜਗ੍ਹਾ ਤੇ ਕਹਿੰਦੇ ਹਨ, ਉਸ ਪਾਰਸਨਾਥ ਰਾਜੇ ਨੇ ਬਹੁਤ ਸਮਾਂ ਟਿਕ ਕੇ ਮਨ ਨੂੰ ਕਾਬੂ ਕਰਨ ਦਾ ਯਤਨ ਕੀਤਾ, ਪਰ ਮਨ ਕਾਬੂ ਨਾ ਹੋਇਆ। ਉਸਨੇ ਇਸ ਕਾਰਜ ਵਿੱਚ ਕਿੰਨੀ ਕੁ ਮੁਹਾਰਤ ਹਾਸਲ ਕੀਤੀ, ਕਿੰਨੀ ਕੁ ਮਿਹਨਤ ਕੀਤੀ, ਕਿੰਨੇ ਕੁ ਟਿਕਾਅ ਨਾਲ ਉਸਨੇ ਜਾਪ ਕੀਤਾ, ਉਹ ਇਸ ਗੱਲ ਦਾ ਪ੍ਰਤੀਕ ਹੈ। ਕਹਿੰਦੇ ਹਨ ਕਿ ਆਖਿਰਕਾਰ ਰਾਜੇ ਪਾਰਸਨਾਥ ਨੇ ਆਪਣੇ ਦਸਮ ਦੁਆਰ ਖੋਲ੍ਹ ਕੇ ਆਪਣੇ ਸਰੀਰ ਚੋਂ ਕੱਢ ਕੇ ਆਪਣੇ ਸਰੀਰ ਨੂੰ ਪਦਮ ਭੈ ਕਰ ਲਿਆ, ਪਰ ਮਨ ਕਾਬੂ ਫੇਰ ਵੀ ਨਾ ਆਇਆ। ਉਸਨੇ ਮਰਨ ਲੱਗਿਆਂ ਆਖਿਆ ਕਿ ਇਹੋ ਜਿਹੇ ਜੀਵਨ ਦਾ ਕੀ ਫਾਇਦਾ, ਤੁਹਾਡਾ ਮੇਰਾ ਨਾਤਾ ਅੱਜ ਤੋਂ ਖਤਮ, ਅਤੇ ਉਸਨੇ ਬ੍ਰਹਮ ਅਗਨੀ ਕੱਢ ਕੇ ਆਪਣੇ ਸਰੀਰ ਨੂੰ ਭਸਮ ਕਰ ਲਿਆ, ਪਰ ਮਨ ਫਿਰ ਵੀ ਕਾਬੂ ਨਹੀਂ ਹੋਇਆ। ਇਸ ਕਰਕੇ ਇੱਕੋ ਇੱਕ ਤਰੀਕਾ ਹੈ ਕਿ ਆਪਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਅੱਗੇ ਤਰਲਾ ਕਰੀਏ ਕਿ ਪਾਤਸ਼ਾਹ, ਮੇਰੇ ਮਨ ਨੂੰ ਤੂੰ ਕਾਬੂ ਕਰ। ਇਸ ਪ੍ਰਕਾਰ ਬਾਬਾ ਮਹਾਦੇਵ ਕਹਿੰਦੇ ਹਨ, ਮਹਾਰਾਜ ਠੀਕ ਹੈ, ਤੁਸੀਂ ਮੇਰੇ ਭਾਈ ਹੋ, ਪਰ ਮੈਂ ਤੁਹਾਨੂੰ ਆਪਣਾ ਗੁਰੂ ਮੰਨਦਾ ਹਾਂ। ਕਿਰਪਾ ਕਰਕੇ ਮੇਰੇ ਮਨ ਤੇ ਕੰਟਰੋਲ ਕਰੋ, ਮੇਰੇ ਮਨ ਨੂੰ ਸਮਝਾਓ ਜੀ। ਭਾਵ ਮਲੋਆ ਮਲਮਲ ਧੋਵਾ। ਗੁਰਮਤਿ ਵਿੱਚ ਨਿਮਰਤਾ ਨੂੰ ਸਭ ਤੋਂ ਮਹਾਨ ਮੰਨਿਆ ਗਿਆ ਹੈ। ਇੱਕ ਕਵਿਤਾ ਦਾ ਭਾਵ ਮੈਨੂੰ ਚੇਤੇ ਹੈ। ਨਦੀ ਕਹਿਣ ਲੱਗੀ, ਮਹਾਰਾਜ, ਮੇਰੀ ਉਸ ਉੱਪਰ ਪੇਸ਼ ਨਹੀਂ ਚੱਲਦੀ। ਮੈਂ ਜਿਹੜੇ ਪਾਸੇ ਨੂੰ ਵੀ ਆਪਣਾ ਵੇਗ ਕਰਦੀ ਹਾਂ, ਉਹ ਲੰਮਾ ਪੈ ਜਾਂਦਾ ਹੈ। ਉਸ ਦੇ ਲੰਮੇ ਪੈਣ ਕਰਕੇ ਮੇਰਾ ਜ਼ੋਰ ਨਹੀਂ ਪੈਂਦਾ। ਬੜਾ ਔਖਾ ਹੈ ਲੰਮਾ ਪੈਣਾ, ਪਰ ਜਿਹੜਾ ਪੈ ਗਿਆ ਉਸ ਦੀਆਂ ਜੜ੍ਹਾਂ ਨਹੀਂ ਪੁੱਟੀਆਂ ਜਾਣਗੀਆਂ। ਇਸ ਕਰਕੇ ਬਾਬਾ ਮਹਾਦੇਵ ਜੀ ਕਹਿੰਦੇ ਹਨ, ਮਹਾਰਾਜ, ਮੇਰਾ ਦਿਲ ਚਾਹੁੰਦਾ ਹੈ ਕਿ ਮੈਂ ਤੁਹਾਡੇ ਪੈਰਾਂ ਨੂੰ ਮਲ-ਮਲ ਕੇ ਧੋਵਾਂ। ਜਿਹੜੇ ਤੁਹਾਡੇ ਪਵਿੱਤਰ ਚਰਨ ਹਨ, ਉਹਨਾਂ ਨੂੰ ਪੋਲਾ-ਪੋਲਾ ਮੈਂ ਪ੍ਰੇਮ ਨਾਲ ਧੋਵਾਂ। ਤੁਹਾਡੇ ਨਾਲੋਂ ਤੋੜਿਆ ਮੇਰਾ ਮਨ ਮੇਰੇ ਭਰਾ ਪ੍ਰਿਥੀ ਚੰਦ ਦੇ ਮਗਰ ਲੱਗ ਗਿਆ। ਇਸ ਕਰਕੇ ਅੱਜ ਤੋਂ ਬਾਅਦ ਮੈਂ ਆਪਣੀ ਮਨਮਰਜ਼ੀ ਨਹੀਂ ਕਰਾਂਗਾ ਤੇ ਮੈਂ ਮਨ ਵੀ ਤੁਹਾਨੂੰ ਭੇਟ ਕਰਦਾ ਹਾਂ। ਗੁਰੂ ਅਰਜਨ ਦੇਵ ਮਹਾਰਾਜ, ਮੈਂ ਤੁਹਾਡੀ ਸ਼ਰਨ ਵਿੱਚ ਚੱਲ ਕੇ ਆਇਆ ਹਾਂ। ਆਪਾਂ ਕਿਸੇ ਦੇ ਘਰ ਜਾਈਏ ਜਾਂ ਸਾਡੇ ਘਰ ਕੋਈ ਆਵੇ ਤਾਂ ਆਪਾਂ ਪੁੱਛਦੇ ਹਾਂ, ਗੁਰਮੁਖੋ ਕਿਵੇਂ ਆਉਣਾ ਹੋਇਆ, ਕਿਵੇਂ ਦਰਸ਼ਨ ਦਿੱਤੇ ਹਨ। ਇਸੇ ਪ੍ਰਕਾਰ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਆਓ ਜੀ ਆਇਆਂ ਨੂੰ, ਹੁਕਮ ਕਰੋ, ਤੁਸੀਂ ਮੇਰੇ ਵੱਡੇ ਭਰਾ ਹੋ। ਬਾਬਾ ਮਹਾਦੇਵ ਕਹਿਣ ਲੱਗੇ, ਮਹਾਰਾਜ, ਮੈਨੂੰ ਕੋਈ ਵੀ ਦੁਨਿਆਵੀ ਪਦਾਰਥ ਨਹੀਂ ਚਾਹੀਦਾ, ਆਪ ਇੱਕੋ ਇੱਕ ਮੇਰੇ ਤੇ ਕਿਰਪਾ ਕਰੋ। ਪ੍ਰਭ ਮਿਲੋ ਦੇਹ ਉਪਦੇਸਾ, ਮੈਨੂੰ ਉਹੋ ਜਿਹੀ ਸਿੱਖਿਆ ਦੇਣ ਦੀ ਕਿਰਪਾਲਤਾ ਕਰੋ ਜਿਸ ਦੇ ਨਾਲ ਮੇਰਾ ਮਿਲਾਪ ਪਰਮਾਤਮਾ ਨਾਲ ਹੋ ਜਾਏ। ਇਹ ਸਵਾਲ ਸੀ, ਇਹ ਬੇਨਤੀਆਂ ਸਨ ਬਾਬਾ ਮਹਾਦੇਵ ਵੱਲੋਂ ਕਿ ਪਰਮਾਤਮਾ ਕਿਵੇਂ ਮਿਲੇ। ਇਸ ਦਾ ਉੱਤਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਅਗਲੀਆਂ ਦੋ ਪੌੜੀਆਂ 'ਚ ਦੇਣਗੇ। ਮਾਨ ਨਾ ਕੀਜੈ ਸਰਨ ਪਰੀਜੈ, ਦੁਨੀਆ ਵਾਲਿਓ, ਸਾਰਿਆਂ ਤੋਂ ਵੱਡਾ ਦੁਸ਼ਮਣ ਹੈ ਬੰਦੇ ਦਾ ਮਾਨ। ਕਹਿੰਦੇ ਹਨ ਇਹ ਮਾਨ ਬੜਾ ਚੰਦਰਾ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਇਹਨਾਂ ਮੁਨੀਆਂ ਦੇ ਮੁਖੀਆਂ ਨੂੰ ਇਸ ਮਾਨ ਨੇ ਆਪਣੇ ਨਿਸ਼ਾਨੇ ਤੋਂ ਹਟਾ ਦਿੱਤਾ। ਪੁਰਾਤਨ ਗ੍ਰੰਥਾਂ ਵਿੱਚ ਇੱਕ ਕਥਾ ਆਉਂਦੀ ਹੈ ਦੋ ਰਾਜਿਆਂ ਦੀ। ਰਾਜਾ ਜਜਾਤੀ ਬਾਰੇ ਇਹ ਰਵਾਇਤ ਹੈ ਕਿ ਆਪਣੇ ਧਨੁੱਖ ਵਿੱਚੋਂ ਇਸਨੇ ਤੀਰ ਚਲਾਉਣਾ ਤੇ ਜਿੱਥੇ ਉਹ ਤੀਰ ਡਿੱਗਦਾ ਉੱਥੇ ਉਹ ਯੱਗ ਕਰਿਆ ਕਰਦਾ ਸੀ। ਇਸ ਤਰ੍ਹਾਂ ਉਸ ਦੀ ਜ਼ਿੰਦਗੀ ਯੱਗ ਕਰਦਿਆਂ ਕਰਦਿਆਂ ਲੰਘ ਰਹੀ ਸੀ। ਨਿਸ਼ਾਨਾ ਇਸ ਦਾ ਇਹ ਸੀ ਕਿ ਸਵਰਗ ਦਾ ਰਾਜਾ ਇੰਦਰ ਬਣ ਜਾਵਾਂ। ਕਹਿੰਦੇ ਹਨ ਇਸ ਭਾਵਨਾ ਨੂੰ ਲੈ ਕੇ ਜਦੋਂ ਰਾਜੇ ਜਜਾਤੀ ਦਾ ਅੰਤ ਹੋਇਆ, ਇਸ ਦੀ ਮੌਤ ਹੋਈ ਤਾਂ ਇੰਦਰ ਨੂੰ ਪਤਾ ਲੱਗ ਗਿਆ। ਉਸ ਦੇ ਨਾਲਦਿਆਂ ਨੇ ਸਲਾਹ ਕੀਤੀ ਕਿ ਮਹਾਰਾਜ, ਹੁਣ ਕਿਵੇਂ ਕਰੀਏ? ਤੇ ਕਿਸੇ ਵਿਚਾਰਵਾਨ ਨੇ ਆਖਿਆ, ਤੁਸੀਂ ਇਸ ਦੇ ਅੰਦਰ ਹੰਕਾਰ ਪੈਦਾ ਕਰੋ। ਇੰਦਰ ਦੇ ਸਲਾਹਕਾਰਾਂ ਨੇ ਬੇਨਤੀ ਕੀਤੀ, ਮਹਾਰਾਜ, ਆਪ ਧੰਨਤਾ ਦੇ ਯੋਗ ਹੋ, ਆਪ ਬਲ ਹੋ, ਅੱਜ ਤੱਕ ਦੁਨੀਆ ਵਿੱਚ ਕਿਸੇ ਨੇ ਤੁਹਾਡੇ ਜਿੰਨੇ ਯੱਗ ਨਹੀਂ ਕੀਤੇ। ਹੈਰਾਨੀ ਦੀ ਗੱਲ ਹੈ ਕਿ ਤੀਰ ਚਲਾਉਣਾ ਤੇ ਫਿਰ ਯੱਗ ਕਰਨਾ। ਇਹ ਗੱਲ ਸੁਣ ਕੇ ਕਿ ਮੇਰੇ ਜਿੰਨਾ ਕੋਈ ਧਰਮੀ ਨਹੀਂ, ਕਹਿੰਦੇ ਹਨ ਇੰਨਾ ਫੁਰਨਾ ਆਉਣ ਦੇ ਨਾਲ ਉਹ ਰਾਜਾ ਜਜਾਤੀ ਉਸ ਅਵਸਥਾ ਤੇ ਪਹੁੰਚ ਕੇ ਮੁੜ ਕੇ ਉਸ ਨੂੰ ਫੇਰ ਆਵਾਗੌਣ ਦੇ ਚੱਕਰਾਂ ਵਿੱਚ ਆਉਣਾ ਪਿਆ। ਮੈਂ ਕਰਕੇ ਉਹਨਾਂ ਵਡਿਆਈ ਕੀਤੀ, ਇਸਨੇ ਵਡਿਆਈ ਨੂੰ ਪ੍ਰਵਾਨ ਕਰ ਲਿਆ। ਇਸ ਕਰਕੇ ਗੁਰੂ ਪੰਚਮ ਪਾਤਸ਼ਾਹ ਕਹਿੰਦੇ ਹਨ, ਸਿੱਖੋ, ਸਾਰਿਆਂ ਤੋਂ ਵੱਡਾ ਬੰਦੇ ਦਾ ਦੁਸ਼ਮਣ ਹੈ ਮਾਣ। ਜਨਮ ਤੇ ਮਰਨ ਦਾ ਮੂਲ ਬੰਦੇ ਦੇ ਹੰਕਾਰ ਦਾ ਧੁਰਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਹਨ ਕਿ ਬਾਬਾ ਮਹਾਦੇਵ ਜੀ, ਕਦੇ ਵੀ ਮਾਣ ਨਾ ਕਰਿਆ ਕਰਨਾ, ਪ੍ਰਭੂ ਦੇ ਪਿਆਰਿਆਂ ਦੀ ਸ਼ਰਨ ਪੈਣਾ। ਤੀਸਰਾ ਨਿਯਮ ਕੀ ਹੈ?
ਕਰੇ ਸੁ ਭਲਾ ਮਨਾਈਏ, ਜੋ ਪਰਿਪੂਰਨ ਪਰਮਾਤਮਾ ਕਰਦਾ ਹੈ ਉਸ ਨੂੰ ਭਲਾ ਕਰਕੇ ਮੰਨੋ, ਹੁਕਮ ਅਦੂਲੀ ਨਹੀਂ ਕਰਨੀ। ਪ੍ਰਭੂ ਪ੍ਰਾਪਤੀ ਦੇ ਮਹਾਰਾਜ ਨੇ ਤਿੰਨ ਪੱਖ ਦਿੱਤੇ ਹਨ। ਪਹਿਲੀ ਗੱਲ ਇਹ ਹੈ, ਮਾਨ ਨਾ ਕੀਜੈ, ਮਾਨ ਨਾ ਕਰ। ਦੂਸਰਾ, ਸਰਨ ਪਰੀਜੈ, ਨਿਮਾਣਾ ਹੋ ਕੇ ਗੁਰੂ ਦੇ ਚਰਨ ਸ਼ਰਨ ਵਿੱਚ ਆ। ਅਤੇ ਤੀਸਰਾ, ਕਰੇ ਸੁ ਭਲਾ ਮਨਾਈਏ, ਜੋ ਪਰਿਪੂਰਨ ਪਰਮਾਤਮਾ ਕਰਦਾ ਹੈ ਉਸ ਨੂੰ ਭਲਾ ਚੰਗਾ ਆਪਣਾ ਫਾਇਦੇਮੰਦ ਜਾਣ ਕੇ ਉਸ ਦੇ ਅੱਗੇ ਸਿਰ ਝੁਕਾਈਏ। ਸਿਆਣੇ ਕਹਿੰਦੇ ਹਨ, ਇਹ ਸਰੀਰ ਵੀ ਉਸ ਪਰਮਾਤਮਾ ਨੂੰ ਸਮਰਪਣ ਕਰ, ਇਸ ਦੀ ਗਲਤ ਵਰਤੋਂ ਨਾ ਕਰ। ਆਪਣੀ ਸੋਚ, ਆਪਣਾ ਸਰੀਰ ਸਭ ਕੁਝ ਉਸ ਨੂੰ ਦੇ। ਸੇਵਾ ਦੇ ਨਾਲ ਤਨ ਸਮਰਪਿਤ ਤੇ ਸਿਮਰਨ ਦੇ ਨਾਲ ਮਨ ਸਮਰਪਿਤ। ਤੂੰ ਆਪਣੀ ਸੋਚ, ਆਪਣਾ ਸਾਰਾ ਕੁਝ ਗੁਰੂ ਨੂੰ ਦੇ, ਪਰਮੇਸ਼ਰ ਨੂੰ ਸਮਰਪਿਤ ਕਰ। ਇਸ ਢੰਗ ਦੇ ਨਾਲ ਬਾਬਾ ਮਹਾਦੇਵ ਜੀ ਤੁਹਾਨੂੰ ਪਰਿਪੂਰਨ ਪਰਮਾਤਮਾ ਦੇ ਦੀਦਾਰ ਹੋ ਸਕਦੇ ਹਨ। ਪ੍ਰਭੂ ਦੇ ਪਿਆਰੇ ਸੰਤਾਂ ਦੀ ਸੰਗਤ ਮਿਲ ਜਾਵੇ ਤਾਂ ਇਹ ਕੰਮ ਬੜਾ ਸੌਖਾ ਹੋ ਸਕਦਾ ਹੈ। ਸੰਤ ਬਣਿਆ ਕਿਵੇਂ ਜਾਂਦਾ ਹੈ? ਇੱਕ ਚੀਨ ਦਾ ਸੰਤ ਹੋਇਆ ਧਿਆਨਗਸਤ। ਉਹ ਬਾਹਰ ਕਿਤੇ ਸੈਰ ਕਰਨ ਗਿਆ ਤੇ ਚੀਨੀ ਲੋਕ ਮੁਰਦਿਆਂ ਨੂੰ ਦਬਾਉਂਦੇ ਹਨ, ਸਾੜਦੇ ਨਹੀਂ। ਉਹ ਕੁਦਰਤੀ ਤੌਰ ਤੇ ਕੱਚੀ ਕਬਰ ਸੀ ਤੇ ਬੱਚੇ ਨੇ ਕਿਸੇ ਕਬਰ ਦੇ ਵਿੱਚੋਂ ਮੁਰਦੇ ਦੀ ਖੋਪੜੀ ਬਾਹਰ ਕੱਢ ਲਈ। ਧਿਆਨਗਸਤ ਮਹਾਤਮਾ ਦੀ ਨਜ਼ਰ ਉਸ ਖੋਪੜੀ ਤੇ ਪਈ। ਉਸਨੇ ਖੋਪੜੀ ਨੂੰ ਚੁੱਕ ਕੇ ਆਪਣੀ ਕੁਟੀਆ 'ਚ ਆਪਣੇ ਆਸ਼ਰਮ ਵਿੱਚ ਲੈ ਆਂਦਾ। ਉਸਨੇ ਦੋ ਕੁ ਕਿੱਲੇ ਗੱਡ ਕੇ ਮਾਲੇ ਦੀ ਪਰਛਤੀ ਬਣਾ ਬੜੇ ਪਿਆਰ ਸਤਿਕਾਰ ਦੇ ਨਾਲ ਖੋਪੜੀ ਰੱਖ ਲਈ। ਲੋਕਾਂ ਦੇ ਵਿੱਚ ਆਮ ਚਰਚਾ ਚੱਲ ਪਈ ਕਿ ਹੁਣ ਧਿਆਨਗਸਤ ਮੁਰਦਿਆਂ ਦੀ ਖੋਪੜੀ ਆਪਣੇ ਕੋਲ ਰੱਖਦਾ ਹੈ। ਲੋਕੀ ਬੋਲ ਕਬੋਲ ਕਹਿਣ ਲੱਗ ਪਏ। ਕਹਿੰਦੇ ਹਨ, ਬਣਨਾ ਸੰਤ ਤੇ ਕਰਨੇ ਜਾਦੂ ਟੂਣੇ, ਜੋ ਕਿਸੇ ਦੀ ਮਰਜ਼ੀ ਲੱਗੇ ਬੋਲਣ। ਜਦੋਂ ਲੜਾਈ ਹੁੰਦੀ ਹੈ ਉਹ ਦੋ ਅੱਖਾਂ ਧੋਂਦੀ, ਜਦੋਂ ਇੱਕ ਬੰਦਾ ਚੁੱਪ ਕਰ ਜਾਵੇ ਉਦੋਂ ਲੜਾਈ ਨਹੀਂ ਹੁੰਦੀ। ਜਿਸ ਤਰ੍ਹਾਂ ਜ਼ਿਕਰ ਆਉਂਦਾ ਹੈ ਕਿ ਇੱਕ ਬੀਬੀ ਕਮਲੀ ਭੋਲੀ, ਉਹ ਗੋਇੰਦਵਾਲ ਸਾਹਿਬ ਚਲੀ ਗਈ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਕੋਲ। ਉਹ ਕਹਿਣ ਲੱਗੀ, ਮਹਾਰਾਜ ਮੇਰੀ ਸੱਸ ਬੜੀ ਚੰਦਰੀ ਹੈ, ਤੁਸੀਂ ਮੈਨੂੰ ਮਾੜਾ ਮੋਟਾ ਧਾਗਾ ਤਵੀਤ ਕਰ ਦਿਓ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਹੱਸ ਪਏ। ਜਦੋਂ ਪੰਜ ਸੱਤ ਮਿੰਟ ਉਸਨੇ ਰੌਲਾ ਪਾਇਆ ਤਾਂ ਉਸਨੇ ਸੋਚਿਆ ਕਿ ਮੈਂ ਕਮਲੀ ਹਾਂ, ਲੋਕਾਂ ਨੇ ਕਹਿਣਾ ਪਾਗਲ ਇਕੱਲੀ ਰੌਲਾ ਪਾਈ ਜਾਂਦੀ ਹੈ। ਚੁੱਪ ਕਰ ਗਈ ਤੇ ਬੀਬੀ ਨੇ ਗੁਰੂ ਅਮਰਦਾਸ ਮਹਾਰਾਜ ਜੀ ਦਾ ਧੰਨਵਾਦ ਕੀਤਾ ਕਿ ਮਹਾਰਾਜ ਤੁਹਾਡਾ ਮੰਤਰ ਬੜਾ ਤਗੜਾ ਹੈ। ਗੁਰੂ ਅਮਰਦਾਸ ਜੀ ਹੱਸ ਕੇ ਕਹਿਣ ਲੱਗੇ, ਧੀਏ ਅਸੀਂ ਮੰਤਰ ਕੋਈ ਨਹੀਂ ਮਾਰਿਆ, ਇਹ ਯੁਕਤੀ ਹੈ। ਉਹ ਬੋਲਦੀ ਬੋਲਦੀ ਕੋਈ ਨਾ ਕੋਈ ਹੋਰ ਬੋਲ ਕੁਬੋਲ ਬੋਲਦੀ। ਇਹ ਜਿਹੜਾ ਲੜਾਈ ਦਾ ਭਾਂਬੜ ਸੀ ਮੱਚਿਆ ਰਹਿਣਾ ਸੀ। ਜਦੋਂ ਇੱਕ ਬੰਦਾ ਬੋਲ ਕੁਬੋਲ ਬੋਲੀ ਜਾਵੇ ਤਾਂ ਉਸ ਨੂੰ ਕੁਝ ਹੋਰ ਸਮੇਂ ਬਾਅਦ ਸ਼ਰਮਿੰਦਾ ਹੋ ਕੇ ਚੁੱਪ ਕਰਨਾ ਪੈਂਦਾ ਹੈ। ਜਦੋਂ ਇਹਨਾਂ ਲੋਕਾਂ ਨੇ ਉਪੱਦਰ ਮਚਾਇਆ ਤਾਂ ਇੱਕ ਬੰਦਾ ਕਹਿਣ ਲੱਗਾ, ਤੁਹਾਨੂੰ ਗੁੱਸਾ ਨਹੀਂ ਆਉਂਦਾ?
ਉਹ ਧਿਆਨਗ੍ਰਸਤ ਮਹਾਤਮਾ ਕਹਿਣ ਲੱਗੇ, ਆਉਂਦਾ ਤਾਂ ਸੀ, ਪਰ ਹੁਣ ਨਹੀਂ ਆਉਂਦਾ। ਪੁੱਛਦਾ ਹੈ, ਕਿਉਂ ਨਹੀਂ ਆਉਂਦਾ? ਮਹਾਂਪੁਰਸ਼ ਕਹਿਣ ਲੱਗੇ, ਇਹ ਜਿਹੜੀ ਖੋਪੜੀ ਹੈ ਨਾ, ਇਹ ਕਿਸੇ ਮੇਰੇ ਵਰਗੇ ਬੰਦੇ ਦੀ ਹੈ ਤੇ ਆਖਿਰਕਾਰ ਮੈਂ ਵੀ ਇਸ ਤਰ੍ਹਾਂ ਹੀ ਹੋਣਾ ਹੈ। ਤੇ ਮੈਂ ਸੋਚਦਾ ਹਾਂ ਕਿ ਮਨਾ, ਤੇਰੀ ਇਹ ਆਕੜ ਕਾਹਦੀ, ਗੁੱਸਾ ਕਾਹਦਾ? ਆਪਾਂ ਮੌਤ ਨੂੰ ਚੇਤੇ ਰੱਖੀਏ ਤਾਂ ਕਦੀ ਗੁੱਸਾ ਨਹੀਂ ਆਵੇਗਾ, ਪਰ ਮੌਤ ਭੁੱਲ ਜਾਂਦੀ ਹੈ। ਸੋ ਇਸ ਤਰ੍ਹਾਂ ਇਹੋ ਜਿਹੇ ਮਹਾਂਪੁਰਸ਼ ਜਿਹੜੇ ਮੌਤ ਨੂੰ ਚੇਤੇ ਰੱਖਦੇ ਹਨ, ਜੇ ਮਨੁੱਖ ਉਹਨਾਂ ਦੇ ਸੰਪਰਕ 'ਚ ਆ ਜਾਏ ਤੇ ਉਹ ਕਿਰਪਾ ਕਰਨ ਤਾਂ ਫਿਰ ਕੀ ਹੋਵੇਗਾ? ਹਰ ਨਾਮਾ ਹੈ ਮੀਠਾ, ਫਿਰ ਜਿਹੜਾ ਪਰਮਾਤਮਾ ਦਾ ਨਾਮ ਹੈ ਇਹ ਮਿੱਠਾ ਲੱਗਣਾ ਸ਼ੁਰੂ ਹੋ ਜਾਵੇਗਾ। ਬਾਬਾ ਫਰੀਦ ਜੀ ਕਹਿੰਦੇ ਹਨ, ਮਿਸ਼ਰੀ ਖਾ ਕੇ ਵੇਖੀ ਹੈ, ਮੈਂ ਸ਼ਹਿਦ ਚੱਟ ਕੇ ਵੇਖਿਆ ਹੈ, ਮੈਂ ਸ਼ਹਿਦ ਵਰਗਾ ਮਿੱਠਾ ਦੁੱਧ ਵੀ ਪੀ ਕੇ ਵੇਖਿਆ ਹੈ, ਪਰ ਇਹ ਸਭ ਕੁਛ ਖੁਦਾ ਦੇ ਨਾਮ ਤੋਂ ਮਿੱਠਾ ਨਹੀਂ। ਇਸ ਕਰਕੇ ਜਿਨ੍ਹਾਂ ਉੱਤੇ ਪਰਮੇਸ਼ਰ ਦੇ ਪਿਆਰਿਆਂ ਨੇ ਕਿਰਪਾ ਕੀਤੀ, ਉਹਨਾਂ ਨੂੰ ਪਰਿਪੂਰਨ ਪਰਮਾਤਮਾ ਦਾ ਨਾਮ ਮਿੱਠਾ ਲੱਗਣ ਲੱਗ ਪਿਆ, ਉਹ ਨਾਮ ਨਾਲ ਜੁੜ ਗਏ। ਸਤਿਗੁਰੂ ਪੰਚਮ ਪਾਤਸ਼ਾਹ ਸਾਨੂੰ ਰੋਜ਼ਾਨਾ ਦੇ ਨੇਮ ਬਾਰੇ ਵੀ ਸਿੱਖਿਆ ਦਿੰਦੇ ਹਨ। ਪਾਤਸ਼ਾਹ ਕਹਿੰਦੇ ਹਨ, ਭਾਈ ਆਪਣੇ ਮਨ ਦੇ ਵਿੱਚ ਫੁਰਨਾ ਬਣਾਓ ਕਿ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਣਾ ਹੈ, ਜਾਗ ਕੇ ਮੁੜ ਕੇ ਆਪਾਂ ਬੇਨਤੀ ਕਰਨੀ ਹੈ। ਕੀ ਬੇਨਤੀ ਕਰਨੀ ਹੈ? ਹੇ ਵਾਹਿਗੁਰੂ, ਮੈਨੂੰ ਉੱਦਮ ਬਖਸ਼ੋ। ਹੇ ਹਰੀ ਦੇ ਮਿੱਤਰ ਸਤਿਗੁਰੂ, ਆਪ ਕਿਰਪਾ ਕਰਕੇ ਪਰਮਾਤਮਾ ਦੀ ਵਡਿਆਈ ਕਰਨ ਦਾ ਮੈਨੂੰ ਉੱਦਮ ਹੀਲਾ ਬਖਸ਼ੋ। ਆਪਣੇ ਅੰਦਰ ਕਾਮ ਦਾ ਪ੍ਰਭਾਵ ਜ਼ਿਆਦਾ ਹੈ ਤੇ ਆਖੀਂ, ਪਾਤਸ਼ਾਹ ਮੈਨੂੰ ਵਿਕਾਰਾਂ ਤੋਂ ਬਚਾ, ਮੇਰੇ ਉੱਤੇ ਰਹਿਮਤ ਕਰ। ਜਿਹੜੀ ਤੇਰੀ ਅੰਤਰੀਵ ਅਵਸਥਾ ਹੈ, ਜਿਹੜੀ ਤੇਰੀ ਅੰਦਰ ਦੀ ਹਾਲਤ ਹੈ, ਉਸ ਬਾਰੇ ਗੁਰੂ ਦੇ ਅੱਗੇ ਤਰਲਾ ਕਰਕੇ ਪਾਤਸ਼ਾਹ ਮੈਨੂੰ ਬਚਾਓ। ਪਾਤਸ਼ਾਹ ਨੇ ਅਰਦਾਸ ਕਰਨ ਦਾ ਢੰਗ ਤਰੀਕਾ ਦੱਸਿਆ ਹੈ। ਪਰਮਾਤਮਾ ਕੋਲ ਗ੍ਰਾਮਰ ਵਾਲੀ ਅਰਦਾਸ ਨਹੀਂ ਪਹੁੰਚਦੀ, ਉਹ ਦਿਲ ਦੀ ਅਰਦਾਸ ਸੁਣਦਾ ਹੈ। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਹਨ, ਸਾਰੀਆਂ ਸਿਆਣਪਾਂ ਛੱਡ ਕੇ ਮਨ ਵੀ ਤੇ ਤਨ ਵੀ ਗੁਰੂ ਦੇ ਅੱਗੇ ਪੇਸ਼ ਕਰ। ਜੇ ਸਤਿਗੁਰ ਦੀ ਸੇਵਾ ਕਰੋਗੇ ਭਾਈ ਤੇ ਅੱਗੇ ਪਰਲੋਕ ਵਿੱਚ ਡਰ ਨਹੀਂ ਹੋਵੇਗਾ, ਡਰ ਕੇ ਪਰੇਸ਼ਾਨ ਨਹੀਂ ਹੋਣਾ ਪਵੇਗਾ। ਇਹ ਸੇਵਕਾਂ ਨੂੰ ਇੱਕ ਖਿੰਨ ਵਿੱਚ ਨਿਹਾਲ ਕਰ ਦਿੰਦਾ ਹੈ ਤੇ ਜਿਹੜੀਆਂ ਖਾਲੀ ਥਾਵਾਂ ਹਨ ਉਹਨਾਂ ਨੂੰ ਨੱਕੋ ਨੱਕ ਭਰ ਦਿੰਦਾ ਹੈ। ਮੇਰੇ ਪਾਤਸ਼ਾਹ ਕਹਿੰਦੇ ਹਨ, ਗੁਰਮੁਖੋ, ਜੇ ਅੰਦਰੋਂ ਧਿਆਨ ਧਰੋਗੇ ਤਾਂ ਮਨ ਸੰਤੋਖ ਦੇ ਸਹਿਤ ਹੋ ਜਾਵੇਗਾ, ਮਨ ਤ੍ਰਿਪਤ ਹੋ ਜਾਵੇਗਾ। ਜੋ ਮਨੁੱਖ ਸਤਿਗੁਰੂ ਪਾਤਸ਼ਾਹ ਦੀ ਸੇਵਾ ਵਿੱਚ ਲੱਗਾ ਹੈ, ਉਸ ਦੇ ਕਰਮ ਚੰਗੇ ਹਨ। ਜਿੰਨਾ ਚਿਰ ਪਰਮੇਸ਼ਰ ਦੀ ਕਿਰਪਾ ਨਾ ਹੋਵੇ, ਓਨਾ ਚਿਰ ਸੱਚੇ ਗੁਰੂ ਦੀ ਸੇਵਾ ਨਹੀਂ ਹੁੰਦੀ। ਵਾਹਿਗੁਰੂ ਨੂੰ ਜਪਦਿਆਂ ਪਛਤਾਉਣਾ ਨਹੀਂ ਪਵੇਗਾ। ਪ੍ਰਭੂ ਦੀ ਬਾਣੀ ਹਮੇਸ਼ਾ ਲਾਹੇਵੰਦ ਹੈ। ਦੁਨੀਆ ਦੀ ਤਾਕਤ ਇਸ ਦਾ ਮੁਕਾਬਲਾ ਨਹੀਂ ਕਰ ਸਕਦੀ। ਤੂੰ ਮਾਲਕ ਹੈ ਤੇ ਮੈਂ ਤੇਰਾ ਚਾਕਰ ਹਾਂ। ਤੇਰੀ ਨਿਗਾਹ ਬੜੀ ਦੂਰ ਤੱਕ ਜਾਂਦੀ ਹੈ, ਪਰ ਮੈਂ ਨਿਕੰਮੇ ਨੇ ਤੇਰੀ ਕਦਰ ਨਾ ਜਾਣੀ। ਹੇ ਸਾਈਂ, ਤੇਰੇ ਸਿਮਰਨ ਕਰਨ ਦੇ ਨਾਲ ਮੈਨੂੰ ਸਾਰਾ ਕੁਝ ਲੱਭ ਗਿਆ ਤੇ ਕੋਈ ਕੰਮ ਔਖਾ ਨਹੀਂ ਮਹਿਸੂਸ ਹੁੰਦਾ। ਪਾਤਸ਼ਾਹ ਕਹਿੰਦੇ ਹਨ, ਹੇ ਸੱਚੇ ਸਾਹਿਬ, ਜਿਸ ਦੀ ਪੱਤ ਇੱਜ਼ਤ ਨੂੰ ਤੂੰ ਆਪ ਰੱਖਦਾ ਹੈ, ਦੁਨੀਆ ਦੀ ਕੋਈ ਤਾਕਤ ਉਸ ਦੀ ਪੱਤ ਨੂੰ, ਉਸ ਦੀ ਇੱਜ਼ਤ ਨੂੰ ਮੇਟ ਨਹੀਂ ਸਕਦੀ।
ਤੈਨੂੰ ਪਰਮਾਤਮਾ ਚੇਤੇ ਹੈ ਤਾਂ ਤੇਰੇ ਅੰਦਰ ਸ਼ਾਂਤੀ ਰਹੇਗੀ, ਠੰਡ ਰਹੇਗੀ। ਪਾਤਸ਼ਾਹ ਦੇ ਨਾਮ ਨੂੰ ਮਨ ਵਿੱਚ ਵਸਾਉਣ ਕਰਕੇ ਤੇਰੀਆਂ ਸਾਰੀਆਂ ਆਸਾਂ ਪੂਰੀਆਂ ਹੋ ਜਾਣਗੀਆਂ। ਜਦੋਂ ਤੇਰੀ ਮੈਂ ਮਰ ਜਾਵੇਗੀ, ਤੇਰਾ ਹੰਕਾਰ ਗਵਾਚ ਜਾਵੇ, ਤਾਂ ਕਿਸੇ ਪ੍ਰਕਾਰ ਦਾ ਕੋਈ ਵਿਘਨ ਨਹੀਂ ਲੱਗੇਗਾ, ਤੇਰੇ ਕੰਮ ਵਿੱਚ ਰੁਕਾਵਟ ਨਹੀਂ ਪਏਗੀ। ਗਿਆਨ ਪਦਾਰਥ ਵਾਲੀ ਮੱਤ ਬੁੱਧੀ ਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੁੰਦੀ ਹੈ। ਤਿਨ ਪਾਏ ਸਭੇ ਥੋਕ ਜਿਸ ਆਪ ਦਿਵਾਈਐ। ਭਾਈ ਪਰਮਾਤਮਾ ਦਵਾਉਂਦਾ ਹੈ। ਉਸ ਪੁਰਸ਼ ਨੂੰ ਸਾਰੇ ਪਦਾਰਥ ਨਸੀਬ ਹੋ ਗਏ ਹਨ, ਉਸ ਨੂੰ ਸਾਰੇ ਪਦਾਰਥ ਮਿਲ ਗਏ। ਤੂੰ ਸਭਨਾ ਕਾ ਖਸਮ ਸਭ ਤੇਰੀ ਛਾਈਐ। ਉਸ ਦੇ ਅੱਗੇ ਅਰਦਾਸ ਕਰੀਏ, ਹੇ ਪਰਿਪੂਰਨ ਪਰਮਾਤਮਾ, ਤੂੰ ਸਾਰਿਆਂ ਦਾ ਮਾਲਕ ਹੈ। ਸਾਰੇ ਜੀਵ ਤੇਰੀ ਛਾਂ ਹੇਠ ਬੈਠੇ ਹਨ, ਭਾਵ ਤੇਰੇ ਆਸਰੇ ਹਨ, ਤੂੰ ਸਾਰਿਆਂ ਤੇ ਕਿਰਪਾ ਕਰ। ਅਸੀਂ ਉਸ ਅਕਾਲ ਪੁਰਖ ਦੇ ਸਨਮੁਖ ਅਰਦਾਸ ਕਰਿਆ ਕਰੀਏ ਕਿ ਪਾਤਸ਼ਾਹ ਸਾਰਿਆਂ ਤੇ ਮਿਹਰ ਕਰ ਅਤੇ ਉਹਨਾਂ ਸਾਰਿਆਂ ਦੇ ਪੈਰਾਂ ਪਿੱਛੇ ਮੇਰੇ ਤੇ ਵੀ ਰਹਿਮਤ ਕਰ। ਗੁਰੂ ਬਾਬਾ ਸਾਡੇ ਸਾਰਿਆਂ ਤੇ ਰਹਿਮਤ ਕਰੇ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।